ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਅਸੀਂ ਇੱਕ ਆਪਦੀ ਲੰਬੀ ਰਾਈਡ ਦੀ ਸ਼ੁਰੂਆਤ ਕਰਤੀ, ਜਿਹੜੀ ਪਹਿਲਾਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀਗਾ। ਮਾਨਸਾ ਤੋਂ ਅੰਮ੍ਰਿਤਸਰ ਸਾਈਕਲ ਗਰੁੱਪ ਰਾਈਡ ਹੈ ਇਹ ecowheelers ਦੀ, ਤੇ ਅਸੀਂ ਕਰੀ ਇਸ 'ਚ ਕਰੀਬ ਸਤਾਰਾਂ ਅਠਾਰਾਂ ਰਾਈਡਰ ਆ ਜਿਹੜੇ ਇੱਥੋਂ ਮਾਨਸਾ ਤੋਂ ਜਾ ਰਹੇ ਆ। ਤੇ ਹੁਣ ਸਾਰੇ ਪਹਿਲਾਂ ਬੱਸ ਸਟੈਂਡ ਤੇ ਇਕੱਠੇ ਹੁੰਨੇ ਆ। ਅਕਾਲ, ਸਤਿ ਸ੍ਰੀ ਅਕਾਲ। ਤੇ ਟਾਈਮ ਹੋ ਗਿਆ ਸਵਾ ਚਾਰ ਦਾ ਜੀ। ਅਰਦਾਸ ਕਰਨ ਤੋਂ ਬਾਅਦ ਹੁਣ ਅਸੀਂ ਚਾਲੇ ਪਾ ਰਹੇ ਹਾਂ ਬਸ। ਟਾਈਮ ਹੋ ਗਿਆ ਜੀ ਚਾਰ ਵੀਹ ਦਾ, ਤੇ ਚਾਰ ਵੀਹ ਤੇ ਅਸੀਂ ਰਵਾਨੇ ਪਾਤੇ। ਗੱਡੀ ਦੇ ਵਿੱਚ ਸਮਾਨ ਧਰਾਤਾ ਤੇ ਚੱਗੂ ਜੀ ਖਿੱਚਦੇ ਹੋ ਕਰਾਂ, ਭਰਪੂਰ ਸਿੰਘ ਜੀ ਮੂਹਰੇ ਲੰਘ ਗਏ ਆਪਾਂ ਤੋਂ। ਹਾਂ ਹਾਂ ਚਲੋ ਠੀਕ ਆ Ankush bro, thank you. ਠੀਕ ਹੈ ਬਾਈ, ਤੂੰ ਫੇਰ ਮੁੜਿਆ ਆਉਣਾ ਗੇੜਾ ਦੇ ਕੇ। ਚਲੋ ਚਲੋ। ਗੋਲਡੀ ਗੋਲਡੀ ਹੈ, ਗੋਲਡੀ ਦਾ ਲੱਤਾਂ ਜਾਮ ਹੋ ਗਿਆ ਚਾਲੀ ਕਿਲੋਮੀਟਰ ਸਾਈਕਲ ਚਲਾ ਕੇ।
ਆ ਵੀ ਨਿਪਨ ਵੀਰੇ, ਪਸੀਨੇ ਕੋ ਫੇਸ ਹੀ ਘਟੂਗਾ ਬਈ। ਨਿਪਨ ਦੀ ਸੇਵਾ ਦੇਖੋ ਜੀ, ਨਿਪਨ ਸਭ ਤੋਂ ਮੂਹਰੇ ਆਇਆ।
ਸਹੀ ਹੈ ਯਾਰ।
ਨਿਪਨ ਜੀ, ਸਾਈਕਲ ਵੀ ਚਲਾਉਣਾ ਥੋੜਾ ਬਹੁਤਾ ਤੁਸੀਂ। ਸਾਈਕਲ ਸ਼ਵੀ ਸਗੂ ਕਹਿੰਦਾ ਲਾ ਦੀ, ਕਹਿੰਦਾ ਮਹਾ ਇਹ ਪਾਈ ਰੱਖੇ, ਪਸੀਨਾ ਆਊਗਾ ਫਿਰ ਹੀ ਘਟੂਗਾ ਸਿਰ ਕਿ ਨਹੀਂ? ਮੈਂ ਵਧਾ ਰੱਖੇ ਨੇ।
ਹਾਂ ਹਾਂ, ਨਹੀਂ ਸਰੀਰ ਤਾਂ ਘਟੂ, ਜਿਹੜਾ ਸਾਈਕਲ ਦੇ ਵਿੱਚ ਮਖਾਣੇ ਪਾ ਰੱਖੇ ਚੱਕ ਕੇ ਵਿੱਚੋਂ ਖਾਈ ਜਾਂਦੇ ਉਹ।
ਖਾਣੇ ਨਹੀਂ ਬਾਈ।
ਖੜ ਜਾ, ਕਿੱਥੇ ਆ ਮੈਂ ਦਿਖਾਉਣਾ,
ਕਿਵੇਂ ਨਿਪਣਾ?
ਖੜ ਜਾਓ। ਸੱਗੂ ਜੀ ਦਾ ਸਾਈਕਲ ਦੇਖਦੇ ਆ। ਆਹ ਹੈ, ਆਹ ਹੈ ਸੱਗੂ ਜੀ ਦਾ ਸਾਈਕਲ।
ਆ ਮਾਲ ਪੱਤਾ ਵਿੱਚ ਦੇਖੀ, ਲਕੋ ਦੇ, ਲਕੋ ਦੇ, ਦਿਖਾਉਣ ਵਾਲੀ ਚੀਜ਼ ਨਹੀਂ ਹੈਗੀ। ਨਾ ਨਾ ਨਾ, ਉਹ ਨਹੀਂ, ਉਹ ਸੇਬ ਕਿਉਂ ਆ?
ਨਾ ਉਹ ਸੇਬ ਹੀ ਆ, ਉਹੀ ਬਦਨਾਮ ਨਹੀਂ ਕਰਨਾ।
ਕਮਾਲ ਕਰੀ ਜਾਂਦਾ ਯਾਰ।
ਸਹਿਤ ਹੈ ਕੰਮ।
ਸਾਈਡ ਤੇ ਚੜ੍ਹਦੀ ਕਲਾ।
ਮੈਂ ਵੀ ਨਿਪੁੰਨ ਹੱਸਦਾ ਹੈ।
ਇੱਕ ਦੇ ਜ਼ੋਰ ਨਾਲ ਲਾਉਣੀ ਪੈਂਦੀ ਆ ਇਹ।
ਹਾਂਜੀ, ਸੱਠ ਕੁ ਕਿਲੋਮੀਟਰ ਆ ਕੇ ਨਿਰਮਲ ਦੀ ਹਵਾ ਨਿਕਲ ਗਈ।
ਨਿਰਮਲ ਦੀ ਹਵਾ ਨਿਕਲ ਗਈ, ਸਾਈਕਲ
ਉਹ ਚੱਸ ਇੱਕੋ ਹੀ ਗੱਲ ਹੈ, ਬੰਦ ਖੜ ਤਾਂ ਦੋਨੀ ਗਏ।
ਪੈਂਚਰ ਨਹੀਂ ਹੋਏ ਰੇ ਪਏ ਹੋਈ ਹੁਣ।
ਨਹੀਂ ਨਹੀਂ, ਪੈਂਚਰ ਨਹੀਂ ਹੋਇਆ। ਤੂੰ ਇੱਕ ਵਾਰੀ ਜਿਹੜੀ ਬਸ ਸਤਰਕ ਕਰ ਲਾ।
ਆਹੋ, ਅੱਸੀ ਕਰ ਲਾ, ਵੱਧ ਘਟਾਉਂਗਾ ਮੈਂ। ਨਾ ਨਾ, ਵੱਧ ਨਹੀਂ ਕਰ ਰਹੇ ਟਾਇਰ।
ਪੂਰੀ ਧੁੰਦ ਹੋਰ ਵੱਧ ਗਈ ਤੇ ਵਿਜ਼ੀਬਿਲਟੀ ਜਮਾਂ ਹੀ ਖਤਮ ਹੋ ਗਈ। ਹਜੇ ਫੋਨ ਦੇ ਕੈਮਰੇ 'ਚ ਤਾਂ ਦਿਸਦੀ ਹੈ, ਪਰ ਅੱਖਾਂ ਨਾਲ ਨਹੀਂ ਉਹ ਹੁੰਦਾ।
ਚੈੱਕ ਪੁਆਇੰਟ ਆਉਣ ਵਾਲਾ।
ਠੰਡ ਨਹੀਂ ਲੱਗਦੀ? ਉਹ ਹੁਣ ਲਾ ਕੇ ਖੜ ਗਏ ਕੱਪੜੇ।
ਉਹ ਗਾਹਾਂ ਲਾਹਾਂ ਕੋਟ ਕੂਟ ਚ ਲਾਹਾਂ ਗਾਹਾਂ ਜਾ ਕੇ।
ਤੇ ਹੁਣ ਅਸੀਂ ਪਹੁੰਚ ਗਏ ਜੀ ਪਚੱਤਰ ਕਿਲੋਮੀਟਰ ਤੇ, ਪਿੰਡ ਹੈਗਾ ਹਿੰਮਤਪੁਰਾ, ਮੋਗੇ ਵਾਲੇ ਰੋਡ ਤੋਂ ਥੋੜਾ ਜਿਹਾ ਹਟ ਕੇ ਹੈ। ਇੱਥੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਾਂਗੇ ਤੇ ਲੰਗਰ ਛਕਾਂਗੇ, ਆਪਣਾ ਫਸਟ ਬ੍ਰੇਕਫਾਸਟ ਹੋ ਜਾਊਗਾ ਤੇ ਲੰਗਰ ਛਕਣ ਤੋਂ ਬਾਅਦ ਫਿਰ ਅੱਗੇ ਵੱਲ ਚਾਲੇ ਪਾਵਾਂਗੇ। ਸਿੰਘ ਜੀ ਸਾਡੇ ਨਾਲ ਪਹਿਲਾਂ ਚੱਲੇ ਸੀ, ਚੱਕ ਲੈ, ਖੜ ਜਾ, ਉਹ ਭਜਾ ਲਿਆ, ਉਹ ਭਜਾ ਲਿਆ ਬਾਬੇ ਨੇ ਤਾਂ। ਚਾਚਾ ਜੀ ਖੜ ਜਾਓ।
ਚੱਲ ਬਾਬਾ।
ਇਹ ਸਾਡੇ ਨਾਲ ਥੋੜਾ ਜਿਹਾ ਪਹਿਲਾਂ ਚੱਲੇ ਸੀਗੇ, ਥੋੜਾ ਜਿਹਾ ਪਹਿਲਾਂ ਚੱਲੇ ਸੀ, ਯਾਨੀ ਕਿ ਜਿਵੇਂ ਘੰਟਾ ਕੁ ਪਹਿਲਾਂ ਚੱਲੇ ਸੀ। ਚੱਕ ਲਏ। ਇਹਨਾਂ ਨੂੰ ਆਏ ਸੀ ਵੀ ਕਿਤੇ ਬੰਦਿਆਂ ਨੂੰ ਮੈਂ ਫੜਨ ਨਹੀਂ ਦਿੰਦਾ, ਪਰ ਇਹਨਾਂ ਨੂੰ ਆਪਦੇ ਭਤੀਜਿਆਂ ਦਾ ਪਤਾ ਨਹੀਂ ਹੈਗਾ ਚੰਗੀ ਤਰ੍ਹਾਂ। ਪਹੁੰਚ ਗਏ ਜੀ।
ਚਾਚੇ ਦਾ ਵੀ ਪਤਾ ਹੈ ਨਹੀਂ ਫਿਰ।
ਚਾਚੇ ਦਾ ਤਾਂ ਪਤਾ ਹੀ ਸੀ ਸਾਨੂੰ, ਤਾਂ ਹੀ ਤਾਂ ਡੱਕਰੀ ਆਏ ਅਸੀਂ ਵੀ ਚਾਚਾ ਸਾਡਾ ਕੱਬਾ ਹੈ। ਠੀਕ ਹੈ, ਮੂੰਹ ਤੋਂ ਤਾਂ ਲੱਗਦਾ
ਜਨਾਬ ਬਿਲਕੁਲ ਓਕੇ ਦੀ ਰਿਪੋਰਟ ਜਮਾ। ਨਾ ਹੁਣ ਮੈਂ ਭਜਾ ਕੇ ਲਿਆ, ਪਿੱਛੇ ਬੜਾ ਰਹਿ ਗਿਆ ਜੀ ਮੈਂ ਸਾਰਿਆਂ ਨੂੰ ਪਿੱਛੇ।
ਚਲੋ।
ਇਹ ਹਵਾ ਵੀ ਘੱਟ ਸੀ, ਮੈਂ ਕਿਹਾ ਸੀ ਮੈਂ ਹਵਾ ਘੱਟ।
ਪੈਂਚਰ ਹੈ ਜੀ, ਘਟਦੀ ਹੈ।
ਹਵਾ ਤਾਂ ਪਾਈ ਸੀ ਜੀ ਮੈਂ ਤੁਰਨ ਵੇਲੇ ਹਵਾ ਤਾਂ ਪਾਈ ਦੱਸੇ ਪਾਈ ਸੀ ਪਹਿਲਾਂ ਆਪਾਂ। ਇੱਕ ਬੋਬੀ, ਬੋਬੀ ਕਿੱਥੇ? ਬੋਬੀ ਤੂੰ ਹਵਾ ਭਰ ਕੇ ਪਿੱਛੇ ਘੱਟ ਹੈ ਜਮੀ।
ਹੌਲੀ
ਹੈ ਹੀ ਨਹੀਂ ਸੀ, ਜ਼ੀਰੋ ਸੀ।
ਕੀ ਜਾ ਕਦੋਂ ਜ਼ੀਰੋ ਕਿਵੇਂ?
ਬੋਬੀ ਦਾ ਆ ਹੁਣ ਵੀਹ ਹਵਾ ਸਾਰੀ
ਇਹ ਰਾਤ ਭਰੀ ਆਵਾ।
ਹੁਣ ਵੀਹ ਸੀ ਜਿਆਦਾ ਫਿਰ ਵੀ ਨਾ ਉਹ
ਗੜਬੜ ਤਾਂ ਕਾਹਦੀ ਵਾਸਤੇ, ਇਹੀ ਗੜਬੜ ਹੈ ਜਿਹੜੀ ਨਿਰਮਲ ਨਾ ਹੋਈ ਹੈ।
ਓਏ ਹਲੋ ਬੋਬੀ ਆ
ਦੇ ਗਿਆ ਤੈਨੂੰ ਮੈਂ ਉਦੋਂ ਵੀ ਰੋਕਿਆ ਸੀ ਵੀ ਸੌ ਨਹੀਂ ਪਾਈ, ਉਹ ਹੁਣ ਤੋਂ ਪੈਣਾ ਨਹੀਂ ਵਿੱਚ।
ਹੁਣ ਤਾਂ ਸੀ ਸੀ ਉਹ ਕਿਹੜੀ ਨੇ।
ਲੰਗਰ ਛਕਣ ਤੋਂ ਬਾਅਦ ਬੋਬੀ ਬਾਈ ਦਾ ਵੀ ਸਾਈਕਲ ਜਿਹੜਾ ਪੈਂਚਰ ਹੋ ਗਿਆ ਤੇ ਇਹ ਹੁਣ ਜੋਤ ਦੀ ਡਿਊਟੀ ਲਾਤੀ, ਕਿਉਂਕਿ ਮੈਥੋਂ ਤਾਂ ਹੁਣ ਮੈਂ ਤਾਂ ਰੱਜ ਲਿਆ ਬਾਹਲਾ, ਮੈਥੋਂ ਤਾਂ ਹੁਣ ਪੈਰਾਂ ਭਾਰ ਬੈਠਿਆ ਨਹੀਂ ਜਾਂਦਾ।
ਉਹ ਗੱਲ ਇਹ ਹੈ ਸ਼ਵੀ ਜੀ, ਜਿਹੜਾ ਸੂਬਾ ਜੀ ਨੇ ਸੇਵਾ ਕੀਤੀ ਹੈ,
ਨਹੀਂ ਨਹੀਂ, ਇਹਨਾਂ ਇੱਥੇ ਡੇਰੇ ਦੀ ਕਿਰਪਾ ਜੀ।
ਹਾਂ, ਇਹ ਤਾਂ ਇਹ
ਇਹ ਡੇਰੇ ਦੀ ਕਿਰਪਾ ਨਾਲ ਜਿਹੜੀ ਸੂਬਾ ਜੀ ਨੇ ਸੇਵਾ ਕੀਤੀ ਹੈ, ਸੰਤ ਬਾਬਾ ਜਸਵੰਤ ਸਿੰਘ ਜੀ ਦੀ ਰਹਿਨਮਾਈ ਹੇਠ ਚੱਲ ਰਿਹਾ ਇਹ।
ਸੰਤ ਬਾਬਾ ਜਸਵੰਤ ਸਿੰਘ ਜੀ ਕਰ ਰਹੇ ਨੇ ਕਿਰਪਾ।
ਬਸ ਬੱਲੇ ਬੱਲੇ ਕਰਾਤੀ। ਹੁਣ ਤਾਂ ਐ ਲਾ ਲਾ ਵੀ ਆਪਾਂ ਨੂੰ ਉਹ ਉਹ ਜਿਹੜਾ ਜਿੱਥੇ ਮੁੱਛ ਮਰੋੜ ਢਾਬਾ ਆਪਾਂ ਨੂੰ ਪੈਰਾਂ 'ਚ ਹੀ ਦਿਸੂਗਾ।
ਬਸ। ਹਾਏ ਹਾਏ, ਖੜਾ ਚਾਚਾ ਜੀ ਕੱਲ ਦੇ ਮੁੱਛ ਮਰੋੜ ਢਾਬੇ ਦਾ ਵੀ ਨਹੀਂ ਛੱਡ ਰਹੇ।
ਘੰਟਾ।
ਸਤਿ ਸ੍ਰੀ ਅਕਾਲ।
ecowheelers ਕਲੱਬ ਦੇ ਮੈਂਬਰ ਸਾਹਿਬਾਨ ਹਰਿਮੰਦਰ ਸਾਹਿਬ ਦੇ ਉੱਤੇ ਦਰਸ਼ਨ ਕਰਨ ਚੱਲੇ ਆ ਤੇ ਹਿੰਮਤਪੁਰੇ ਅੱਜ ਆ ਕੇ ਇੰਨਾ ਸਕੂਨ ਮਿਲਿਆ ਤੇ ਵੀ ਜਿੰਨਾ ਕਹਿ ਦਈਏ ਦਿਲੋਂ ਬਹੁਤ ਵਧੀਆ ਪ੍ਰਮਾਤਮਾ ਨੇ ਲੰਗਰ ਛਕਿਆ ਉਰੇ ਆ ਕੇ, ਕਿਉਂਕਿ ਪਚੱਤਰ ਅੱਸੀ ਕਿਲੋਮੀਟਰ ਚਲਾ ਕੇ ਸਾਈਕਲ ਆਏ ਸੀਗੇ, ਕੁਦਰਤੀ ਗੱਲ ਆ ਭੁੱਖ ਲੱਗਦੀ ਹੈਗੀ, ਤੇ ਉਰੇ ਆ ਕੇ ਦਹੀਂ ਤੇ ਪਰੌਂਠੇ ਦੇਸੀ ਘਿਓ ਦੇ ਖਾ ਕੇ ਜਿਹੜਾ ਮਨ ਹੈਗਾ ਤੇ ਚਾਟਾ ਛਕ ਕੇ ਪ੍ਰਸੰਨ ਹੋ ਗਿਆ। ਤੇ ਪ੍ਰਮਾਤਮਾ ਇਸੇ ਤਰ੍ਹਾਂ ਇਸ ਚੀਜ਼ ਨੂੰ ਦੁੱਗਣੇ ਹੋਰ ਵੀ ਭਾਗ ਲੱਗੇ ਰਹਿਣ, ਤਾਂ ਜੋ ਜਿਹੜਾ ਹੈਗਾ ਲੰਗਰ ਪਾਣੀ ਹਰ ਇੱਕ ਦੇ ਮੂੰਹ 'ਚ ਐਵੇਂ ਜੁਕਰ ਪੈਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਨੌ ਛਪੰਜਾ ਤੇ ਕਿਲੋਮੀਟਰ ਲਗਭਗ ਹੋ ਗਏ ਆਪਣੇ ਸੌ, ਤੇ ਆਪਣਾ ਟਾਰਗੇਟ ਮਿੱਥ ਕੇ ਚੱਲੇ ਸੀਗੇ ਵੀ ਦਸ ਕੁ ਵਜੇ ਤੱਕ ਆਪਾਂ ਸੌ ਕਿਲੋਮੀਟਰ ਪੂਰਾ ਹੋ ਜੇ ਆਪਣਾ ਖੜ ਖੜਾ ਕੇ, ਤਾਂ ਉਹ ਟਾਰਗੇਟ ਆਪਣਾ ਅਚੀਵ ਹੋ ਗਿਆ। ਤੇ ਕਾਫੀ ਆਪਾਂ ਨੂੰ ਪ੍ਰੋਬਲਮਾਂ ਦਾ ਸਾਹਮਣਾ ਕਰ ਰਿਹਾ ਪੈ ਰਿਹਾ ਸਾਈਕਲਾਂ ਨੂੰ ਲੈ ਕੇ। ਇਹਦੇ ਹੋ ਗਏ ਕੁੱਤੇ ਫੇਲ। ਤੁਸੀਂ ਊਂ ਤਾਂ ਸੁਣਿਆ ਹੋਊਗਾ ਵੀ ਬੰਦੇ ਦੇ ਕੁੱਤੇ ਫੇਲ ਹੋ ਗਏ, ਵੈਸੇ ਉਹ ਸਾਈਕਲ ਨੂੰ ਕਹਿੰਦੇ ਹੁੰਦੇ ਨੇ। ਤੇ ਇਹਦੇ ਕੁੱਤੇ ਫੇਲ ਹੋ ਗਏ, ਨਾਲ ਚੱਕੇ ਵਿੱਚ ਪੈ ਗਿਆ ਬਲ ਤੇ ਨਾਲ ਇਹ ਤੁਰਿਆ ਜਾਂਦਾ, ਫ੍ਰੀ ਹੋ ਜਾਂਦਾ, ਆਪਦੇ ਆਪ ਹੀ ਚੱਲਣ ਲੱਗ ਜਾਂਦਾ। ਸਭ ਤੋਂ ਪਿੱਛੇ ਚੱਲ ਰਹੇ ਹਾਂ ਮੈਂ ਤੇ ਨਵਜੋਤ, ਕਿਉਂਕਿ ਪਿੱਛੇ ਬੰਦੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ। ਪਹਿਲਾਂ ਪੈਂਚਰ ਹੋ ਗਏ, ਇੱਕ ਵਾਰੀ ਹਵਾ ਨਿਕਲ ਗਈ। ਅਸੀਂ ਪਿੱਛੇ ਚੱਲ ਰਹੇ ਹਾਂ, ਅਸੀਂ ਉੱਥੇ ਹੀ ਚੱਲੀ ਜਾਂਦੇ ਹਾਂ, ਬੰਦੇ ਸਾਡੇ ਕੋਲੇ ਬਦਲ ਬਦਲ ਕੇ ਆਈ ਜਾਂਦੇ ਨੇ। ਇੱਥੇ ਬੰਦੇ ਸਾਰੇ ਥੋੜਾ ਜਿਹਾ ਰੈਸਟ ਕਰ ਰਹੇ, ਪਾਣੀ ਪੂਣੀ ਭਰ ਰਹੇ ਸੀ ਤੇ ਸਾਡੀ ਵੇਟ ਕਰ ਰਹੇ ਸੀ। ਨਿਰਮਲ ਠੀਕ ਹੈ? ਨਿਰਮਲ ਓਕੇ ਹੈ?
ਚੜ੍ਹਦੀ ਕਲਾ ਬਈ, ਜਮਾ ਜਮਾ ਓਕੇ ਹੈ, ਕੋਈ ਦਿੱਕਤ ਨਹੀਂ।
ਜਮਾ ਚੜ੍ਹਦੀ ਕਲਾ ਹੈ? ਵਾਹ ਵਾਹ ਯਾਰ, ਕਿਆ ਹੂੰ
ਸਮਾਨ ਆ ਰਿਹਾ।
ਬਸ ਅੱਧਾ ਕਰ ਦੇ ਪੁੱਤ, ਅੱਧਾ ਕਰ ਦੇ।
ਅੱਡ ਅੱਡ ਦਾ ਬਾਈ ਮਿਕਸ ਕਰਕੇ।
ਨਹੀਂ ਨਹੀਂ ਬਈ, ਇੱਕ ਥੋੜਾ।
ਇਹ ਇੱਕ ਇੱਕ ਗਰਮ ਇੱਕ ਠੰਡਾ ਇਕੱਠਾ ਪੈਂਦਾ ਹੈ।
ਟੈਂਪਰੇਚਰ ਕੰਟਰੋਲ ਕਰਦੇ ਨੇ।
ਹਾਂ
ਹੁੰਦੇ ਨਹੀਂ
ਭਾਈ ਦੁਬਾਰੇ ਫੇਰ
ਇਹਨੂੰ ਆ ਕਹਿੰਦੇ ਕਿ ਨਿਰਮਲ ਨੂੰ ਕਿ ਇੱਕ ਵਾਰ ਫੇਰ
ਨਿਰਮਲ ਦੇਖੋ ਭੂੰਗ ਵਾਲੀ ਟਰਾਲੀ ਵਾਂਗੂ ਲੱਦਿਆ ਤੁਰਿਆ ਜਾਂਦਾ। ਦੇਖੋ ਦੇਖੋ ਪਿੱਛੇ ਜਿਹੜਾ ਸਮਾਨ ਮਿਲਦਾ ਵਿੱਚ, ਜਿਹੜਾ ਸਮਾਨ ਮਿਲਦਾ ਵਿੱਚ। ਓਏ ਪਾੜ ਜਾਣਗੀਆਂ ਜੇਬਾਂ, ਓਏ ਕੱਢਦੇ ਇਹਨਾਂ ਨੂੰ, ਪਾੜ ਜਾਣਗੀਆਂ ਜੇਬਾਂ। ਹੈਂ, ਭੂੰਗ ਵਾਲੀ ਟਰਾਲੀ ਵਾਂਗੂ ਲੱਦਿਆ ਜਾਂਦਾ, ਜਿਹੜਾ ਸਮਾਨ ਮਿਲਦਾ ਵਿੱਚ ਸਿੱਟ ਲੈਣਾ ਇਹਦੇ।
ਪੀਤੀ ਨਹੀਂ ਕਹਿੰਦਾ, ਬੋਤਲ ਦੇ ਵਿੱਚ ਹੀ ਪਾ ਦੇ। ਹਾਂ।
ਓਹੋ, ਸੁਣਿਆ ਹੋਊਗਾ ਜੀ, slow and steady wins the race. ਤੇ ਅਸੀਂ ਹੱਸਦੇ ਖੇਡਦੇ ਡੱਕਰੀ ਡੁੱਕਰੀ ਤੁਰੇ ਆਉਣੇ ਆ, ਇਹ ਆਪਦੀ ਚਾਲ ਤੁਰਿਆ ਆਉਂਦਾ, ਫੇਰ ਸਾਥੋਂ ਮੂਹਰੇ ਆ ਜਾਂਦਾ। ਹਾਂ, ਇਹ ਆਪਦੀ ਚਾਲ ਤੁਰੀ ਜਾਂਦਾ ਤਾਂ ਹੀ ਰੇਸ ਤੇ ਮੈਨੂੰ ਲੱਗਦਾ ਜਿੱਤਣਗੇ ਇਹ ਰੇਸ।
ਹੋਰ ਸਰ ਠੀਕ ਹੋ?
ਆਪਾਂ ਤਾਂ ਉੱਥੇ ਪਕੌੜੇ ਖਾਣ ਖੜ ਜਾਂਗੇ। ਓਏ ਇੱਧਰ ਜ਼ਿਆਦਾ ਵਧੀਆ ਹੋਊਗਾ, ਹਵੇਲੀ ਢਾਬਾ ਹੈ ਜੀ। ਡੇਢ ਵਜੇ ਦਾ ਤੇ ਪਹੁੰਚ ਗਏ ਹਰੀ ਕੇ ਪੱਤਣ।
ਓਏ ਵੈਸੇ ਆਪਾਂ ਢਾਬੇ ਦੀ ਕਰਨਾ, ਪਰੌਂਠੇ ਦਾ ਭਾਵ ਦੇ ਖਾਣੇ ਆ।
ਉਹ ਇਹ ਤਾਂ ਬੈਠਣ ਦਾ ਸਟੈਂਡਰਡ ਆ ਗਿਆ, ਇਹ ਤਾਂ ਸਟੈਂਡਰਡ ਤਾਂ ਹੋਣਾ ਵੀ ਇੱਥੇ।
ਨਹਿਰ ਤੇ ਕੰਮ ਘੈਂਟ।
ਜੇ ਬਈ ਆਪਾਂ ਉੱਥੇ ਨਹਿਰ ਤੇ ਹੀ ਖੜੇ ਹੁੰਦੇ,
ਉਹ ਪਰ ਚਲੋ ਕਿਵੇਂ ਵੀ ਹੈ ਜੀ।
ਉੱਥੇ ਨਹਿਰ ਤੇ ਬੋਲਾ ਘੈਂਟ ਵੀ ਹੁੰਦਾ, ਪੰਜ ਤਾਂ ਕਿਲੋਮੀਟਰ ਰਹਿ ਗਿਆ ਸੀਗਾ।
ਚਲੋ ਗੱਲ ਸੁਣੋ ਜੀ, ਇੱਥੋਂ ਰਹਿ ਗਿਆ ਸੱਠ ਕਿਲੋਮੀਟਰ, ਬਸ ਸਟ੍ਰੈਚ ਦੋ ਹੀ ਮਾਰਨੇ ਆਪਾਂ, ਤੀਹ ਤੀਹ ਕਿਲੋਮੀਟਰ। ਓਏ ਦੱਸ ਤਾਂ ਊਂ ਹੀ ਘੱਟ ਦੱਸ ਦਿਆ ਕਰ ਤੂੰ, ਹੋਰ ਸੱਚੀ ਕਹਿ ਦੇ।
ਇੱਥੋਂ ਤੀਹ ਤਰਨ ਤਾਰਨ, ਤਰਨ ਤਾਰਨ, ਤਰਨ ਤਾਰਨ ਤੋਂ ਗਾਹਾਂ।
ਹਾਂ
ਤਿੰਨ ਚਾਰ ਥਾਂ ਰੋਕ ਲਿਓ, ਕਿਉਂਕਿ ਪਹਿਲਾਂ ਸਰੀਰ 'ਚ ਜ਼ੋਰ ਜ਼ਿਆਦਾ ਸੀਗਾ, ਹੁਣ ਥੋੜਾ ਸਲੋ ਚੱਲਾਂਗੇ ਆਪਾਂ, ਤੇ ਦਸ ਦਸ ਕਿਲੋਮੀਟਰ ਤੇ ਰੋਕ ਲਿਆ ਕਰੋ, ਚਾਹ ਪਾਣੀ ਪਿਆ ਲਿਆ ਕਰੋ।
ਆਹ ਦੇਖੋ ਜੀ, ਬਾਬਾ ਜੀ ਦੀ ਕਿੰਨੀ ਕਿਰਪਾ ਹੋਈ ਹੈ। ਨਾਲੇ ਤਾਂ ਅਸੀਂ ਪ੍ਰਸ਼ਾਦੇ ਖਾ ਕੇ ਆਏ ਸੀਗੇ, ਨਾਲੇ ਸਾਨੂੰ ਪ੍ਰਸ਼ਾਦੇ ਦੇਖੋ, ਸਾਰਿਆਂ ਵਾਸਤੇ ਪ੍ਰਸ਼ਾਦੇ ਦੇਤੇ ਸੀਗੇ। ਹਾਂਜੀ, ਤੇ ਇਹ ਦੇਖੋ ਜੀ ਕਿਰਪਾ, ਇਹ ਦੇਖੋ ਜੀ ਸੰਗਤਾਂ ਦਰਬਾਰ ਸਾਹਿਬ ਚੱਲੀਆਂ ਨੇ, ਕਿਉਂ ਜੀ?
ਅਪਾਰ ਕਿਰਪਾ ਹੋ ਗਈ ਆਲੂ ਵਾਲੇ ਪਰੌਂਠਿਆਂ ਦੀ।
ਤੇ ਪ੍ਰਸ਼ਾਦਿਆਂ ਦੀ ਕੋਈ ਘਾਟ ਨਹੀਂ ਹੈ।
ਨਾ ਬਿਲਕੁਲ ਵੀ ਨਹੀਂ। ਬਸ ਸੱਤ ਸੱਤ ਪਹਿਲਾਂ ਖਾ ਲਏ।
ਹਾਂ।
ਇਹ ਸੱਤ ਸੱਤ ਪਹਿਲਾਂ ਖਾ ਟ੍ਰੇਨਿੰਗ ਦੇ ਰਹੇ ਆ ਇਹਨੂੰ ਪੈਂਚਰ ਲਾਉਣ ਦੀ।
ਮੈਂ ਹੋਈ ਹੋ ਗਿਆ ਨਾ ਮੈਂ ਮੈਂ ਹੁਣ
ਇਹ ਵੱਡਾ ਹੋ ਕੇ ਕਹਿੰਦਾ ਦੁਕਾਨ ਪਾਉਂ ਪੈਂਚਰਾਂ ਦੀ।
ਇੱਥੋਂ ਨਾ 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 ਇਹ ਗਲਤੀ ਇਹ ਨਹੀਂ ਕਰਨੀ ਐ।
ਪੈਂਚਰ ਦਾ ਪਤਾ ਲੱਗ ਗਿਆ ਤੁਹਾਨੂੰ ਕਿੱਥੇ ਆ? ਪੈਂਚਰ ਦਾ ਪਤਾ ਲੱਗ ਗਿਆ?
ਪੈਂਚਰ ਤਾਂ ਅਸੀਂ ਪੱਕੇ ਲਾਉਣ ਲੱਗ ਗਏ ਹੁਣ।
ਪੈਂਚਰ ਦੇ ਤਾਂ ਬਹੁਤ ਮਾਹਰ ਨੇ ਸਾਡੇ ਛਵੀ।
ਹੁਣ ਕਲੋਲਾ ਚੱਲ ਪਈਆਂ ਆ ਕੇ ਨੇੜੇ।
ਆਈਏ।
ਆ ਜਾਓ। ਕਿਵੇਂ?
ਤਥਾ ਬੱਚਿਓ।
ਡਾਊਨ ਹੋ ਗਿਆ ਕਹਿੰਦਾ ਮੈਂ, ਡਾਊਨ ਹੋ ਗਿਆ ਕਹਿੰਦਾ ਮੈਂ, ਢਿੱਡ ਬਾਹਰ ਆ ਗਿਆ ਹੁਣ।
ਚਲੋ ਜੀ ਚੱਲੀਏ। ਲਓ ਲਓ ਜੀ, ਆਪਾਂ ਹਰੀਕੇ ਪੱਤਨ ਕ੍ਰਾਸ ਕਰ ਰਹੇ ਆ ਤੇ ਕੰਮ ਹੈ ਜਿਹੜਾ ਪੈਂਚਰੋਂ ਪੈਂਚਰੀ ਹੋਇਆ ਪਿਆ। ਪੈਂਚਰ ਮੈਨੂੰ ਐ ਲੱਗਦਾ ਵੀ ਤਿੰਨ ਚਾਰ ਪੰਜ ਪੈਂਚਰ ਹੋ ਗਏ, ਪਰ ਫਿਰ ਵੀ ਹਜੇ ਅਸੀਂ ਔਨ ਟਾਈਮ ਚੱਲ ਰਹੇ ਆ। ਬਸ ਦੋ ਕੁ ਘੰਟਿਆਂ 'ਚ ਅਸੀਂ ਅੰਮ੍ਰਿਤਸਰ ਪਹੁੰਚ ਜਾਂਗੇ ਜੇ ਸਾਰੇ ਹਾਲਾਤ ਠੀਕ ਰਹੇ ਤਾਂ। ਆਪਾਂ ਸੋਲਾਂ ਸਤਾਰਾਂ ਤਰੀਕ ਨੂੰ ਰਾਤ ਨੂੰ ਇੱਥੇ ਹੀ ਹੋਵਾਂਗੇ ਕਿਤੇ। ਹੁਣ ਆਏ ਤਾਂ ਪਤਾ ਨਹੀਂ ਵੀ ਕਿੱਥੇ ਸੈਟਅਪ ਲਾਉਣਗੇ। ਤੇ ਸੋਲਾਂ ਸਤਾਰਾਂ ਤਰੀਕ ਨੂੰ ਆਪਾਂ ਘੁਮੱਕੜ ਮਿਲਣੀ ਤੇ ਆਵਾਂਗੇ ਤੇ ਇੱਥੇ ਹੀ ਆਓ ਸਾਰਾ ਸੈਟਅਪ। ਹੁਣ ਆਏ ਤਾਂ ਪਤਾ ਨਹੀਂ ਵੀ ਕਿੱਥੇ ਹੈ। ਇੱਥੋਂ ਇਹ ਪਾਕਿਸਤਾਨ ਨੂੰ ਜਾਂਦੀ ਹੈ।
ਇੱਧਰ ਸਤਲੁਜ ਤੇ ਬਿਆਸ ਦਾ ਸੰਗਮ ਹੈ, ਹਨਾ ਜੀ? ਹਰੀ ਕੇ ਪੱਤਣ ਇੱਥੇ ਸਤਲੁਜ ਤੇ ਬਿਆਸ ਦਾ ਸੰਗਮ ਹੈ ਤੇ ਇੱਧਰ ਪਾਕਿਸਤਾਨ ਨੂੰ ਜਾਂਦੀ ਹੈ। ਬਹੁਤ ਠੰਡੀ ਸੜਕ ਹੈ ਤੇ ਆਪਣੇ ਬੰਦਿਆਂ ਨੂੰ ਪੂਰੀ ਹੁਣ ਲਿੱਛ ਚੜ ਗਈ, ਕਿਉਂ ਨੇੜੇ ਆ ਗਏ ਨਾ, ਪੰਜਾਹ ਕਿਲੋਮੀਟਰ ਰਹਿ ਗਿਆ, ਸੱਠ ਕਿਲੋਮੀਟਰ ਇੱਥੋਂ। ਹੁਣ ਪੂਰੀ ਲਿੱਛ ਚੜੀ ਹੋਈ ਹੈ। ਆ ਦੇਖੋ, ਪੂਰਾ ਜੋਸ਼ ਹੈ, ਪੂਰਾ ਪੂਰਾ ਲਲਕੇ ਲੜਕੇ ਚੱਲ ਪਏ। ਹੋਰ ਗਰੁੱਪ ਮਿਲਿਆ ਜੀ, ਇਹ ਸਾਰੇ ਦਿੱਲੀ ਤੋਂ ਆਏ ਨੇ ਬਾਈ ਜੀ ਤੇ ਤਲਵੰਡੀ ਸਾਬੋ ਤੋਂ ਹੁਣ ਇਹ ਅੰਮ੍ਰਿਤਸਰ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ ਜੀ ਤਿੰਨ ਪੰਜਾਹ ਦਾ ਤੇ ਅਸੀਂ ਤਰਨ ਤਾਰਨ ਪਹੁੰਚ ਗਏ। ਸਾਡਾ ਸਾਰਾ ਤੁਸੀਂ ਲਾ ਲਓ ਪੱਚੀ ਅਠਾਈ ਕਿਲੋਮੀਟਰ ਰਹਿ ਗਿਆ ਅੰਮ੍ਰਿਤਸਰ। ਹੁਣ ਤਾਂ ਨਜ਼ਾਰੇ ਕਰਦੇ ਜਾਂਦੇ ਆ। ਸਾਡੀ ਟੀਮ ਮੂਹਰੇ ਹੈ, ਬਾਕੀ ਸਾਰੇ ਜਿਹੜੇ ਸਾਡੇ ਰਾਈਡਰ ਨੇ ਉਹ ਪਿੱਛੇ ਆਉਂਦੇ ਨੇ। ਆ ਕੁਛ ਕੁ ਅਸੀਂ ਲੁੱਟਰ ਬੰਦੇ ਮੂਹਰੇ ਆ ਰਹੇ ਆ। ਤਰਨ ਤਾਰਨ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਕਿਲੋਮੀਟਰ ਹੋ ਗਿਆ ਆਪਣੇ ਕੋਲ ਆਹੀ ਘੋੜਾ ਹੈ। ਬੂਟ ਬਾਹਲੇ ਕਾਲੇ ਕਰਤੇ ਆ, ਸਾਰਾ ਬੁਰਾ ਹਾਲ ਹੋ ਗਿਆ। ਤੇ ਹੁਣ ਅਸੀਂ ਤਰਨ ਤਾਰਨ ਟੱਪ ਕੇ ਅੱਗੇ ਖੜੇ ਆ ਤੇ ਜਿਹੜੇ ਸਾਡੇ ਬੰਦੇ ਪਿੱਛੇ ਰਹਿ ਗਏ ਉਹਨਾਂ ਨੂੰ ਉਡੀਕ ਕਰ ਰਹੇ ਆ। ਹੁਣ ਉਹਨਾਂ ਨੂੰ ਇੱਥੋਂ ਨਾਲ ਲੈ ਕੇ ਚੱਲਾਂਗੇ ਕਿਉਂਕਿ ਸਾਰਾ ਪੱਚੀ ਕੁ ਕਿਲੋਮੀਟਰ ਹੀ ਰਹਿ ਗਿਆ ਅੰਮ੍ਰਿਤਸਰ ਤੇ ਜਿਹੜਾ ਟਾਈਮ ਹੈ ਉਹ ਚਾਰ ਕੁ ਵਜੇ ਦਾ ਹੋਇਆ ਹਜੇ। ਰੈਸਟ ਕਰਨ ਨੂੰ ਜਗ੍ਹਾ ਮਿਲ ਗਈ ਇੱਥੇ, ਬਾਕੀ ਗਰੁੱਪ ਦੀ ਵੇਟ ਕਰ ਰਹੇ ਆ। ਹੁਣ ਜਿੰਨਾ ਚਿਰ ਬਾਕੀ ਗਰੁੱਪ ਨਹੀਂ ਆਉਂਦਾ ਇੱਥੇ ਹੀ ਉਹਨਾਂ ਦੀ ਵੇਟ ਕਰਾਂਗੇ, ਕਿਉਂਕਿ ਅਸੀਂ ਇਕੱਲੇ ਜਾ ਕੇ ਕੀ ਕਰਾਂਗੇ। ਰੂਮ ਵਗੈਰਾ ਤਾਂ ਸਾਡੇ ਬੁੱਕ ਕਰਨ ਵਾਸਤੇ ਜਰਨੈਲ ਸਿੰਘ ਜੀ ਗਏ ਹੋਏ ਨੇ।
ਰੈਸਟ ਫਰਮਾ ਰਹੇ ਆ, ਪ੍ਰਧਾਨ ਜੀ ਹੋਰੀ ਪਿੱਛੇ ਨੇ।
ਫਾਈਨਲੀ ਜੀ ਅੰਮ੍ਰਿਤਸਰ ਪਹੁੰਚ ਗਏ ਤੇ ਹੁਣ ਗੁਰਦੁਆਰਾ ਸਾਹਿਬ ਸਾਡੇ ਜਿਹੜੇ ਰੂਮ ਵਗੈਰਾ ਜਾਂ ਹਾਲ ਵਗੈਰਾ ਉਹ ਬੁੱਕ ਹੋ ਗਿਆ। ਉਹ ਗੱਡੀ ਵਾਲੇ ਬੰਦੇ ਆਪਣੇ ਜਿਹੜੇ ਸੀਗੇ, ਸਪੋਰਟ ਵਹੀਕਲ ਸੀਗਾ, ਉੱਥੇ ਖੜੇ ਨੇ ਤੇ ਆਪਾਂ ਬਸ ਪੰਜ ਦਸ ਮਿੰਟ 'ਚ ਪਹੁੰਚ ਜਾਂਗੇ।
ਇਹ ਮੂਸੇ ਵਾਲੇ ਕੋਲੇ ਪਹੁੰਚ ਗਏ।
ਆਪਾਂ ਤਾਂ ਪਹੁੰਚ ਗਏ ਤੇ ਹੁਣ ਪਾਰਕਿੰਗ ਕੋਲ ਜਾਂਦੇ ਆ ਤੇ ਜਰਨੈਲ ਸਿੰਘ ਜੀ ਵਰਗਿਆਂ ਨੂੰ ਮਿਲਦੇ ਆ ਤੇ ਗੱਡੀ 'ਚੋਂ ਚੱਕਦੇ ਆ ਆਪਦੇ ਬੈਗ। ਬਾਕੀ ਪ੍ਰਧਾਨ ਜੀ ਵਰਗੇ ਪਿੱਛੇ ਆ ਰਹੇ ਆ, ਦਸ ਬਾਰਾਂ ਕਿਲੋਮੀਟਰ ਪਿੱਛੇ ਨੇ। ਨਿਰਮਲ ਦੇ ਸਾਈਕਲ ਦੀ ਹਵਾ ਫੇਰ ਨਿਕਲ ਗਈ ਸੀ, ਉਹ ਹਵਾ ਹੁਵਾ ਭਰ ਕੇ ਆ ਰਹੇ ਨੇ।
ਵਿਵੇਕ ਦਾਨ, ਵਿਸਾਹ ਦਾਨ, ਭਰੋਸਾ
ਲਿਆ ਜੀ ਅਸੀਂ ਬੈਗ ਵਗੈਰਾ ਗੱਡੀ 'ਚੋਂ ਕੱਢ ਲਿਆਏ ਤੇ ਸਾਈਕਲ ਲੈ ਕੇ ਹੁਣ ਆਪਦੇ ਰੂਮ 'ਚ ਜਾਂਦੇ ਆ।
ਇਹ ਜੋਤ ਸਿੰਘ ਸਟ੍ਰੈਚਿੰਗ ਕਰਦਾ ਹੋਇਆ, ਐਂ ਤਾਂ ਪਤਾ ਨਹੀਂ ਵੀ ਕਿਹੜੀ ਹੈ ਇਹ, ਵੀ ਕੀ ਕਰਦਾ, ਪਰ ਕਰ ਰਿਹਾ ਕੁਛ ਨਾ ਕੁਛ। ਆ ਜਾ ਬਾਬਾ ਰਾਮਦੇਵ ਵੀ ਪਿੱਛੇ ਛੱਡਤਾ ਦਿੱਤਾ। ਤੇ ਆਹ ਬੰਦੇ ਕੁਛ ਹੋ ਗਏ। ਅੱਛਾ, ਇੱਧਰ ਸਾਡੇ ਸਾਈਕਲ ਖੜੇ ਨੇ, ਕੁਛ ਬੰਦੇ ਇਸ਼ਨਾਨ ਕਰਨ ਗਏ ਨੇ। ਉਹ ਤੋਂ ਬਾਅਦ ਅਸੀਂ ਫਿਰ ਬਾਜ਼ਾਰ 'ਚ ਜਾਵਾਂਗੇ। ਹਜੇ ਤਾਂ ਤੋਰਾ ਫੇਰਾ ਕਰਾਂਗੇ, ਜਿਹੜਾ ਮੱਥਾ ਹੈਗਾ ਉਹ ਸਵੇਰੇ ਟੇਕਾਂਗੇ। ਕੁਛ ਬੰਦੇ ਸਾਡੇ ਉਧਰ ਇੱਕ ਗੈਸਟ ਹਾਊਸ ਲਿਆ ਸੀ ਉਹਨਾਂ ਨੇ, ਉਧਰ ਠਹਿਰ ਗਏ। ਕੁਛ ਕੁ ਬੰਦੇ ਅੱਧੇ ਕੁ ਇੱਧਰ ਠਹਿਰ ਗਏ।
ਤਾਂ ਹੋ ਜੂ ਬੈਕਵਰਡ।
ਹਾਂ ਵੀ ਮੁੰਡੇ, ਇੱਧਰ ਚੱਕੋ।
ਹੈਲੋ, ਮੇਰੀ ਫੋਟੋ ਹੈ ਨਹੀਂ ਉਧਰ ਵਿੱਚ।
ਉਹ ਆਇਆ ਵੀ ਆਪਣੇ ਗਰੁੱਪ ਦੇ ਬਜ਼ੁਰਗ ਬੰਦੇ ਵੀ ਤਕੜੇ ਨੇ, ਇੰਨਾ ਇੰਨਾ ਸਾਈਕਲ ਚਲਾ ਕੇ ਆਹ ਫਿਰਦੇ ਆ ਸ਼ੈਰ ਕਰਦੇ ਮੁੱਛਾਂ ਮਰੋੜ ਦੇ। ਉਹਨੇ ਅੰਦਰੋਂ ਰੰਗਲਾ ਪੰਜਾਬ ਆਇਓ।
ਆ ਜਾਓ ਬਈ। ਓਏ ਬੋਬੀ ਬੂਬੀ ਕਿੱਧਰ ਭਾਗੇ? ਬੋਬੀ ਨਿਪੋਣਾ ਉਹਦੀ ਟਿਕਟ ਹੋਊਗੀ ਰੰਗਲੇ ਪੰਜਾਬ।
ਰਾਤ ਨੂੰ ਯਾਰ ਅੱਡੀ ਮਜ਼ਾ ਹੈ ਨਾ। ਆ ਸੋਹਣਾ ਯਾਰ ਹਨਾ।
ਕੀ ਹੋ ਗਿਆ? ਹਜੇ ਨਹੀਂ ਜਾਂਦੇ ਮੈਂ ਦੋ ਢਾਈ ਘੰਟੇ।
ਇੱਧਰ ਰਾਤ ਨੂੰ ਬੜਾਂਗੇ ਜਿਹੜਾ ਆਪਾਂ
ਹੁਣ ਥੱਕ ਗਿਆ, ਥੱਕ ਗਿਆ,
ਇਹ ਗੱਡੀ 'ਚ ਬੈਠੇ ਥੱਕ ਕੇ ਕਹਿੰਦਾ ਮੈਂ।
ਸੋਹਣਾ ਲਾਇਆ ਹੈ ਨਾ,
ਬੜਾ ਸੋਹਣਾ ਲਾਇਆ। ਰੀਲਾਂ ਬਹੁਤ ਬਣਦੀਆਂ ਨੇ ਇੱਥੇ।
ਹੂੰ। ਉਹ ਕਿਉਂ ਛੇੜਦੇ ਹੋ? ਚੱਲ ਕੇ ਲੰਗਰ ਛਕਦੇ ਆ, ਸਵੇਰ ਦੇ ਚੱਲੇ ਆ। ਉਧਰ ਦੀ ਲਾਈਨ ਆ ਲੰਗਰ ਦੀ। ਤਿਆਰੀ ਹੈ ਫਿਰ ਲੰਗਰ ਛਕਣ ਦੀ। ਲਓ ਜੀ, ਨਵਜੋਤ ਆਪਣਾ ਜਲੇਬੀਆਂ ਲੈਣ ਗਿਆ ਦੇਸੀ ਘਿਓ ਦੀਆਂ, ਮਸ਼ਹੂਰ ਜਲੇਬੀਆਂ ਦੀ ਦੁਕਾਨ ਹੈ। ਕਿਵੇਂ ਰਿਵਿਊ ਤੇਰੀ?
ਵਧੀਆ ਆਈ ਜਾਂਦੀ ਹੈ ਜੀ।
ਕਿਵੇਂ ਖੁਸ਼ਬੂ ਬਹੁਤ ਵਧੀਆ ਜੀ।
ਹਾਂ ਜੀ, ਛੇਤੀ ਆ ਕੇ ਟਰਾਈ ਕਰੋ, ਅਸੀਂ ਤਾਂ ਕਰਦੇ ਹਾਂ।
ਹਾਂ, ਸਬਰ ਰੱਖ ਨਿਪੁੰਨ ਤੂੰ ਕੋਈ।
ਗੋਲਡੀ ਮਿੱਠਾ
ਗੁਰਦਾਸ ਰਾਮ ਦੀਆਂ ਜਲੇਬੀਆਂ ਖਾ ਕੇ ਦੇਖੋ।
ਨਿਪੁੰਨ ਕੇ ਦੇਖਦੇ ਭਰਾਵਾ, ਪਹਿਲੀ ਵਾਰੀ ਜਲੇਬੀਆਂ ਖਾਂਦੇ ਆ। ਚੱਕ ਲੈ ਚੱਕ ਲੈ।
ਉਹ ਨਿਪੁੰਨ ਦੁੱਧ ਤਾਂ ਪੀ ਜਾ ਬਸ। ਗੁਰਦਾਸ ਰਾਮ ਗੁਰਦਾਸ ਰਾਮ ਦੀਆਂ ਮਸ਼ਹੂਰ ਜਲੇਬੀਆਂ ਉਹ ਖਾ ਕੇ ਆਇਆ। ਅੱਛਾ।
ਨਾ ਤੁਸੀਂ ਔਖੇ ਚ ਕਿਵੇਂ ਆਏ ਸੀ ਉੱਥੋਂ?
ਹਰ ਤਾਂ ਤੁਸੀਂ ਐ ਲਾ ਲਓ ਬਾਈ ਜੀ, ਸਾਡੇ ਤਾਂ ਤੁਸੀਂ ਐ ਲਾ ਲਓ, ਮੈਨੂੰ ਲੱਗਦਾ ਅਸੀਂ ਦਸ ਕਿਲੋਮੀਟਰ ਤਾਂ ਬਾਜ਼ਾਰ ਬਾਜ਼ਾਰ 'ਚ ਹੀ ਕਰਤਾ।
ਹੈਂ, ਤੁਸੀਂ ਔਖੇ ਕਿਵੇਂ ਆਏ ਸੀ?
ਤੀਜੀ ਵਾਰ ਗਿਆ, ਹੁਣ ਨਿਪੁੰਨ ਨੂੰ ਲੈ ਕੇ ਗਿਆ ਸੀ ਮੈਂ।
ਨਿਪੁੰਨ ਤਾਂ
ਨਿਪੁੰਨ ਨੂੰ ਆਖਿਆ ਵੀ ਚੱਲ ਵੀ, ਨਿਪੁੰਨ ਕਹਿੰਦਾ ਨਾ ਅੰਕਲ, ਹੁਣ ਨਹੀਂ ਜਾਂਦੇ। ਲੱਗਦਾ ਵੀ ਤੁਸੀਂ ਧੱਕੇ ਧੱਕੇ ਕਰੀ ਜਾਂਦੇ ਹੋ, ਮੈਨੂੰ ਐ ਲੱਗਦਾ ਵੀ ਜੇ ਨੀਂਦ ਆ ਜੇ ਤਾਂ ਵਧੀਆ ਗੱਲ ਹੈ।
ਆਉਂਦੀ ਨਹੀਂ।
ਸਾਢੇ ਗਿਆਰਾਂ ਹੋ ਗਏ ਤੇ ਨੀਂਦ ਦਾ ਕੋਈ ਬਾਈਤਾ ਹੀ ਨਹੀਂ। ਅੱਜ ਉਹ ਤਾਂ ਸੌਂਦਾ ਜਿਹਾ ਲੱਗਦਾ। ਚਲੋ ਫਿਰ ਵੀ ਵੀਡੀਓ ਆਪਾਂ ਬੰਦ ਕਰ ਦਈਏ ਤੇ ਸੌਣ ਵਾਸਤੇ ਟਰਾਈ ਕਰੀਏ, ਨਹੀਂ ਤਾਂ ਐਂ ਬੈਠੇ ਰਹਾਂਗੇ।
ਆਉਂਦੀ ਨਹੀਂ।
ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਦਾ ਤੇ ਹੁਣ ਅਸੀਂ ਸੌਂਦੇ ਹਾਂ। ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।